ਬਾਪੂ ਜੀ, ਜਿਵੇਂ ਮੰਨ ਲਓ ਬੰਦੇ ਕੋਲੇ ਦੇਸੀ ਭੇਡਾਂ ਆਈਆਂ ਆਪਣੀਆਂ ਜਿਹੜੀਆਂ ਆਮ ਹੈਗੀਆਂ, ਉਹਨਾਂ ਤੇ ਇਹ ਛੱਤਰਾ ਆਪਾਂ ਭੇਡੂ ਛੱਡਾਂਗੇ ਤਾਂ ਨਸਲ ਤਿਆਰ ਹੋ ਜਾਂਦੀ ਹੈ, ਕਿੰਨਾ ਕੁ ਸਮਾਂ ਲੱਗਦਾ?
ਹਾਂਜੀ, ਹਾਂ, ਸਮਾਂ ਲੱਗੂਗਾ।
ਹੂੰ।
ਜੇ ਆਪਾਂ ਸੇਮ ਦੀ ਸੇਮ ਕਹੀਏ ਨਾ ਵੀ ਆਹ ਚੀਜ਼ ਸੂ, ਇਹ ਨਹੀਂ ਸੂਣਾ, ਇਹਦਾ ਪੀੜੀਆਂ ਪੈ ਜਾਂਦਾ।
ਹਾਂ, ਠੀਕ ਹੈ। ਹੂੰ।
ਜਿਹੜੀ ਆਹ ਚੀਜ਼ ਆ, ਇਹ ਜਿਹੜਾ ਸਾਡਾ ਕੰਮ ਆ ਨਾ ਜੀ ਇੱਜੜ ਦਾ, ਸਾਡੇ ਦਾ ਜੁੱਤੀਆਂ ਘਾਸ ਜਾਂਦੀਆਂ ਸਾਡੇ ਕੋਲ ਤਾਂ।
ਹੂੰ।
ਮੈਂ ਤੈਨੂੰ ਕਹੀ ਜਾਂਦਾ 50 ਸਾਲ ਹੋ ਗਏ ਨੇ ਆ ਮੇਰੇ ਕੋਲ, ਹੁਣ ਨਸਲ ਬਣੀ ਹੈ।
ਅੱਛਾ।
ਐ ਨਹੀਂ ਵੀ ਤੁਰਤ ਪੈਰੀ ਜਾ ਕੇ ਬਣ ਗਈ, ਛੱਤਰਾ ਬਣ ਗਿਆ ਤੇ ਵੀ ਤੁਰਤ ਪੈਰੀ ਬਣ ਗਿਆ।
ਹਾਂ,
ਤੁਰਤ ਪੈਰ ਇਹ ਨਹੀਂ ਬਣਦੀਆਂ, ਇਹਨਾਂ ਦੀ ਤਾਂ ਭੇਡਾਂ ਦੀ ਨਸਲ ਖਿੱਚ ਲੈਣੀਆਂ ਨੇ।
ਠੀਕ ਹੈ।
ਜਦੋਂ ਦੁਬਾਰੇ ਇਹਨਾਂ ਦੇ ਬੱਚੇ ਤੇ ਇਹ ਪੈ ਗਿਆ ਦੁਬਾਰੇ, ਇਹਨਾਂ ਦੇ ਵਿੱਚੋਂ ਬੱਚੇ ਤਿਆਰ ਹੋ ਗਏ।
ਹਾਂ, ਅੱਛਾ।
ਜੇ ਇਹ ਗੌਰ ਕਰਨ ਤਾਂ ਇਹ ਚੀਜ਼ ਬਣਾ ਸਕਦੇ 5-7 ਸਾਲਾਂ ਬਾਅਦ।
ਤੁਸੀਂ ਇੱਕ ਪੀੜ੍ਹੀ ਚੋਂ ਨਸਲ ਤਿਆਰ ਕਰਦੇ ਹੋ, ਐ ਨੀ ਗਾ ਵੀ ਹਰੇਕ ਵਾਰ ਬਦਲ ਬਦਲ ਕੇ ਛੱਡਣਾ।
ਨਾ ਨਾ ਨਾ, ਮੈਂ ਤਾਂ ਛੱਤਰਾ 50 ਸਾਲ ਹੋ ਗਏ, ਮੈਂ ਤਾਂ ਬਦਲਿਆ ਹੀ ਨਹੀਂ ਗਾ, ਮੈਂ ਤਾਂ ਛੱਤਰਾ ਹੀ ਨਹੀਂ ਛੱਡਦਾ ਹੋਰ ਫਿਰ।
ਠੀਕ ਹੈ।
ਮੈਂ ਨਹੀਂ ਭੈਣ ਕਰਦਾ, ਆਪਦਾ ਬੱਚਾ ਤਿਆਰ ਕਰਕੇ ਆਪਾਂ ਆਪਦੀਆਂ ਭੇਡਾਂ ਤੇ ਆਪਦਾ ਹੀ ਪਾਉਣਾ।
ਹੂੰ, ਠੀਕ।
ਹਾਂ,
ਜਿਵੇਂ ਬੱਕਰੀਆਂ ਕਹਿੰਦੇ ਨੇ ਵੀ ਆ ਧੀਆਂ ਤੇ ਬੱਕਰਾ ਨਹੀਂ ਛੱਡਣਾ, ਪਿਓ ਨਹੀਂ ਛੱਡਣਾ ਭਰਾ।
ਇਹ ਯਾਰ ਪਤਾ ਕੀ ਚੱਕਰ ਹੈ, ਦਾਤੇ ਦੀ ਆ ਕੁਦਰਤ ਆ।
ਹੂੰ।
ਅੱਜ ਪੜ੍ਹਾਈ ਦੇ ਹਿਸਾਬ ਨਾਲ ਪਤਾ ਕੀ ਚੱਕਰ ਆ, ਕੁਦਰਤ ਨਾਲੋਂ ਲੋਕ ਮੂਹਰੇ ਲੰਘਦੇ ਆ, ਅਸੀਂ ਕੁਦਰਤ ਦੇ ਵਿੱਚ ਹੀ ਰਹਿਣਾ, ਠੀਕ ਹੈ ਨਾ।
ਹੂੰ। ਜੀ। ਹੂੰ।
ਜਿਵੇਂ ਇਹ ਹੁਣ ਪੜ੍ਹਾਈ ਦੇ ਹਿਸਾਬ ਨਾਲ ਕਹੀ ਜਾਂਦੇ ਆ ਜੀ ਇਹਦੀਆਂ ਧੀਆਂ ਜੀ, ਇਹਦੀਆਂ ਭੈਣਾਂ ਜੀ, ਇਹਦਾ ਮਾਂ, ਇਹਦਾ ਪਿਓ ਆ, ਉਹ ਕੁਦਰਤ ਪਤਾ ਕਦੋਂ ਦੀ ਬਣੀ ਵੀ ਆ, ਅਸੀਂ ਤਾਂ ਉਹਦੇ ਵਿੱਚ ਰਹਿੰਦੇ ਆ।
ਹੂੰ। ਉਹ ਤਾਂ ਯਾਰ ਹਾਂਜੀ।
ਇਹ ਨਾ
ਜਿਵੇਂ ਭਾਈ ਯੂਨੀਵਰਸਿਟੀ ਕਹਿੰਦੀ ਆ, ਮੰਨ ਕੇ ਚੱਲੋ ਵੀ ਧੀ ਤੇ ਮਤਲਬ ਪਿਓ ਨਹੀਂ ਛੱਡਣਾ ਚਾਹੀਦਾ, ਇਹ ਤੁਹਾਡੇ ਮਨ ਤੁਸੀਂ ਕਿੰਨਾ ਕਿਸ ਚੀਜ਼ ਨੂੰ ਸਮਝਦੇ ਹੋ
ਅਸੀਂ ਤਾਂ ਕੋਈ ਇਹਨੂੰ ਸਮਝਦੇ ਨਹੀਂ।
ਵੀ ਇਹਨੂੰ ਬਰੀਡ ਕਰਾਉਣੀ ਨਹੀਂ ਚਾਹੀਦੀ, ਵੀ ਅਲੱਗ ਬੱਚਾ ਲੈਣਾ ਚਾਹੀਦਾ ਹੈਗਾ?
ਨਾ ਨਾ ਨਾ, ਫਿਰ ਇਹ ਨਸਲ ਨਹੀਂ ਬਣਦੀ।
ਹੂੰ।
ਫਿਰ ਜਿਹੜੀ ਹੁਣ ਆਹ ਨਸਲ ਆ, ਇਹਨਾਂ ਤੇ ਜਦੋਂ ਕੋਈ ਹੋਰ ਪਸ਼ੂ ਪੈ ਗਿਆ, ਆਹ ਤਾਂ ਨਸਲ ਰਹਿਣੀ ਨਹੀਂ।
ਹੂੰ। ਹਾਂ, ਬਰੀਡ ਫੇਰ ਹੀ ਤਿਆਰ ਹੋ ਗਈ, ਇੱਕ ਪੀੜ੍ਹੀ ਤੇ ਛੱਡੀ ਜਾਂਦੇ ਅੱਗੇ ਦੇ ਅੱਗੇ ਸੁਧਾਰ ਹੋਈ ਜਾਂਦਾ।
ਹਾਂ ਹਾਂ
ਜਿਵੇਂ ਪਹਿਲੀ ਵਾਰ ਸੂਏ 'ਚ 40% ਹੋਇਆ, ਫਿਰ 60 ਹੋ ਗਿਆ, 100% ਪਿਓਰ ਹੌਲੀ ਹੌਲੀ ਹੋ ਗਈ।
ਹਾਂ ਹਾਂ, ਤੇ ਜੇ ਹੁਣ ਇਹਨਾਂ ਇਹਦੇ ਤੇ ਇੱਕ ਵਾਰੀ ਛੱਡ ਕੇ ਤੇ ਇਹਨਾਂ ਦੀਆਂ ਧੀਆਂ ਤੇ ਛੱਤਰਾ ਉਹੀ ਫਿਰ ਛੱਡਦਾ, ਫਿਰ ਇਹ ਨਸਲ ਕਿਵੇਂ ਬਣੂ?
ਠੀਕ ਹੈ, ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣੀ ਜਾਣਕਾਰੀ ਦਿੱਤੀ।
ਚਲੋ ਜੀ, ਠੀਕ ਆ ਜੀ।
ਹੋਰ।